ਹਿਮਾਚਲ ਪ੍ਰਦੇਸ਼, ਜਿਸ ਨੂੰ ਦੇਵਭੂਮੀ ਕਿਹਾ ਜਾਂਦਾ ਹੈ, ਇੱਥੇ ਕਈ ਇਤਿਹਾਸਿਕ ਅਤੇ ਧਾਰਮਿਕ ਮੰਦਿਰ ਹਨ ਅਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਹੀ ਧਾਰਮਿਕ ਮੰਦਿਰ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਰੱਤੇ ਵਾਲੀ ਮਾਤਾ ਦੇ ਮੰਦਿਰ। ਇੱਥੇ ਮਾਤਾ ਭੱਦਰਕਾਲੀ ਰੂਪ ਦੇ ਵਿੱਚ ਵਿਰਾਜਮਾਨ ਹੈ।
ਇਹ ਮਾਤਾ ਆਈ ਦੀ ਹੈ ਭਰਮੌਰ ਦੀ। ਭਰਮੌਰ ਇਹਦਾ ਮੰਦਰ ਜਿਹੜਾ ਹੈ ਭਰਮੌਰ ਹੈ ਬੰਨੀ ਮਾਤਾ ਤੇ ਇਹ ਹੈ ਹੈ ਗੱਦੀਆਂ ਦੀ ਹੀ ਤੇ ਗੱਦੀ ਮਾਲ ਲੈ ਕੇ ਆਉਂਦਾ ਹਾ ਇਸੀ ਜੰਗਲ ਦੇ ਵਿੱਚ। ਤੇ ਸਿਆਲੇ ਗੀ ਆਉਂਦੇ हे ਉਹ ਇੱਧਰ ਹੀ, ਵਿਸਾਖੀ ਗੀ ਚਲੀ ਜਾਂਦੇ हे। ਜਿਹੜਾ ਉਹਦਾ ਚੇਲਾ ਹਾ ਨਾ, ਉਸਨੇ ਸਾਫੇ ਵਿੱਚ ਇਹਦਾ ਨਿਸ਼ਾਨ ਹੈ ਤਰਸੂਲ, ਤੇ ਉਹਨੇ ਸਾਫੇ ਹੀ ਰੱਖਣਾ। ਇੱਕ ਦਿਨ ਆਇਆ ਉਹ ਬੀਆਬਾਨ ਜੰਗਲ ਹੁੰਦਾ, ਤੇ ਫਿਰ ਬਾਰਾਂ ਇੱਕ ਵਜੇ ਮਾਲ ਆਰਾਮ ਕਰਦਾ ਹੈ, ਤੇ ਆਈ ਕੇ ਮਾਲ ਬੈਠ ਗਿਆ। ਉਹ ਜਿਹੜਾ ਮਾਲਿਆ ਮਾਲਕ ਹਾ ਗੱਦੀ, ਉਸਨੇ ਜਾਈ ਉਹ ਤੰਬਾਕੂ ਪੀਂਦਾ ਹਾ, ਤੇ ਉਹਨੇ ਜਾਈ ਉਹ ਸਾਫਾ ਖੋੜਿਆ, ਚਿਲਮ ਪਾਈਐ ਤੇ ਤੰਬਾਕੂ ਪੀਤਾ ਹੈ। ਤੰਬਾਕੂ ਜਿਹੜਾ ਮੁੱਕ ਗਿਆ ਤਾਂ ਮਾਲ ਵੀ ਚਲਾ ਗਿਆ। ਫਿਰ ਉਸਨੇ ਸਾਫਾ ਚੁੱਕਿਆ ਤੇ ਚੱਲ ਪਿਆ, ਨਿਸ਼ਾਨ ਜਿਹੜਾ ਉਹ ਰਹਿ ਗਿਆ। ਫਿਰ ਜਿਹੜਾ ਸ਼ਾਮੀ ਦਾ ਗਿਆ ਆਪਣੇ ਡੇਰੇ ਜਿੱਥੇ ਮਾਲ ਭਾਲਦਾ ਹਾ, ਤਾਂ ਉਸਨੇ ਕੱਪੜੇ ਕੁਪੜੇ ਜਿਹੜੇ ਖੋੜੇ ਤਾਂ ਸਾਫਾ ਖੋੜਿਆ ਤਾਂ ਨਿਸ਼ਾਨ ਨਹੀਂ ਹੈ। ਉਹਨੂੰ ਸੌਣ ਲੱਗਾ, ਧੂਫ ਪਾਇਆ ਕਿ ਮਾਤਾ ਹੁਣ ਬੀਆਬਾਨ ਜੰਗਲ ਹੈ, ਤੂੰ ਪਤਾ ਨਹੀਂ ਭੋਇਆ ਕਿਰੀ, ਮੈਂ ਤੇ ਤੁੱਪ ਨਹੀਂ ਸਕਦਾ। ਫਿਰ ਇਸਨੇ ਤਿੰਨ ਵਜੇ ਸੁਪਨਾ ਦਿੱਤਾ ਸੀ ਕਿ ਜਿੱਥੇ ਤੂੰ ਚਿਲਮ ਪੀਤੀ ਹੈ, ਸਾਫਾ ਖੋੜ ਕੇ ਰੱਖਿਆ, ਮੇਰਾ ਨਿਸ਼ਾਨ ਉੱਥੇ ਹੈ, ਮੈਂ ਬਾਸ ਲੈ ਲਿਆ, ਹੁਣ ਚੁੱਕਦਾ ਮਤ। ਉਹ ਦੂਸਰੇ ਦਿਨ ਫਿਰ ਆਇਆ ਤੇ ਉਹਨੇ ਦੇਖਿਆ ਵੀ ਕਿ ਨਿਸ਼ਾਨ ਇੱਥੇ ਆ। ਉਸਨੇ ਦੋ ਪੱਥਰ ਲਏ, ਇੱਕ ਕੁੱਤਾ ਸਲੇਟ ਮਿਲ ਗਿਆ ਤੇ ਮਾਤਾ ਜਿਹੜੀ ਉਹ ਬਾਲੀ ਦਿੱਤੀ ਹੈ। ਤੇ ਮਾਤਾ ਜਿਹੜੀ ਹੈ ਲੱਗੀ ਉਹ ਪ੍ਰਗਟ ਹੋਣ, ਮੈਂ ਚੱਲਿਆ, ਤੁਸੀਂ ਚੱਲੇ ਆ, ਤੇ ਇੰਨੀ ਕੰਨੇ ਰੂਪ ਚ ਦਰਸ਼ਨ ਦੇਣਾ ਹੈ ਕਿ ਮੈਂ ਰੱਤੇ ਘਰੇ ਦੀ ਮਾਤਾ ਹਾਂ। ਅੱਗੇ ਖਾਈ ਹੈ ਨਾ, ਲਾਲ ਮਿੱਟੀ ਹੈ, ਉਸ ਗੱਲਾਂ ਕਰੀ ਰੱਤੇ ਘਰੇ ਆਈਏ ਨਾ ਤਾਂ ਇਹਦਾ ਪਿਆ। ਫਿਰ ਦੁਨੀਆ ਲਈ ਵੀ ਆਸਾ ਆਸਾ ਮਾਰਨ ਸੀ। ਚਲੋ ਜੀ, ਫਿਰ ਕੁਸੇ ਕੋ ਭਗਤ ਆਇਆ, ਉਸੀ ਕੁਸੈ ਦਰਸ਼ਨ ਦਿੱਤੇ ਗਏ ਉਹਨੇ। ਉਹਨੇ ਬੁਲਾਇਆ ਕਿ ਮਾਤਾ ਮੇਰਾ ਫਲਾਣਾ ਕੰਮ ਹੋ ਗਿਆ, ਕਹਿੰਦਾ ਮੈਂ ਤੇਰਾ ਪੱਕਾ ਮੰਦਰ ਬਣਾਂਗਾ। ਫਿਰ ਉਹ ਸੁੱਖਣ ਜਿਹੜੀ ਉਹਦੀ ਬਾਹਰ ਆਈ ਗਈ, ਉਸਨੇ ਫਿਰ ਉਹ ਮੰਦਰ ਬਣਾਇਆ ਜੀ ਪੱਕਾ।
ਉਸ ਵੇਲੇ ਹੀ ਮਾਤਾ ਜਿਹੜੀ ਹੈ ਪ੍ਰਗਟ ਹੋਈ। ਦੇਖੋ ਜੀ, ਐਸਾ ਹੈ ਨਾ ਕਿ ਲੋਕਾਂ ਦੀ ਭਰ ਦਿੰਦੀ ਹੈ, ਮੰਨਤਾ ਕਾ ਪੂਰੀ ਹੁੰਦੀ ਹੈ। ਲੋਕ ਝੰਡੇ ਵੀ ਚੜਾਉਂਦੇ ਨੇ। ਤੁਹਾਡੀ ਜੋ ਇੱਛਾ, ਤੁਸੀਂ ਜਿਹੜੀ ਮੰਗਣਾ ਆ ਉਹ ਹੀ ਮਿਲਣਾ। ਚਾਹੇ ਤੁਸੀਂ ਫੁੱਲੀਆਂ ਚੜਾਓ, ਜਿਹੜਾ ਗਲਾਂਗੇ ਉਹ ਚੜਨਾ ਹੈ।
ਤੇ
ਬਾਕੀ ਦੁਨੀਆ ਦੀ ਦੇਖੋ ਲੀਲਾ, ਕੋਈ ਦੂਰੋਂ ਦੂਰੋਂ ਦੁਨੀਆ ਆ ਰਹੀ ਹੈ ਹੁਣ। ਦਿੱਲੀ, ਚੰਡੀਗੜ੍ਹ, ਭਰਮੌਰ, ਸਾਰੇ ਇਲਾਕੇ ਦੀ ਦੁਨੀਆ ਆਉਂਦੀ ਹੈ।
ਇਹ ਸੀ ਰੱਤੇ ਵਾਲੀ ਮਾਤਾ ਦਾ ਮੰਦਿਰ, ਜਿਸ ਦਾ ਇਤਿਹਾਸ ਗੱਦੀ ਸਮੁਦਾਇ ਦੇ ਨਾਲ ਜੁੜਿਆ ਹੋਇਆ ਹੈ ਅਤੇ ਕਿਹਾ ਜਾਂਦਾ ਹੈ ਕਿ ਇਸ ਥਾਂ ਤੇ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜਤਿਨ ਸ਼ਰਮਾ, news18 punjab.